ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਤੁਸੀਂ ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋਵੋਗੇ। ਅੱਜ ਕੱਲ ਦੇ ਮਾਲੂ ਮੌਜੂਦਾ ਹਾਲਾਤ ਦੇਖ ਕੇ ਮਨ ਬਹੁਤ ਬੇਚੈਨ ਹੋ ਰਿਹਾ। ਵੀਡੀਓ ਬਣਾਉਣ ਨੂੰ ਵੀ ਮਨ ਨਹੀਂ ਕਰ ਰਿਹਾ ਸੀ, ਪਰ ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ। ਖਾਸ ਕਰਕੇ ਜਿਹੜੇ ਮੇਰੇ ਭੈਣ ਭਰਾ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਹੋਏ ਨੇ, ਉਹਨਾਂ ਵਾਸਤੇ ਇਹ ਵੀਡੀਓ ਬਹੁਤ ਖਾਸ ਹੈਗੀ। ਤੇ ਸਾਰੇ ਭੈਣ ਭਰਾ ਜਿੰਨੇ ਵੀ ਮੇਰੇ ਨਾਲ ਚੈਨਲ ਤੇ ਜੁੜੇ ਹੋਏ ਨੇ, ਕੱਲ ਦੇਖੋ ਤੁਸੀਂ ਦੇਖ ਰਹੇ ਹੋ ਕਿ ਸਾਰੇ ਭੈਣ ਭਰਾ ਰਸਦਾਂ ਲੈ ਕੇ, ਰਾਸ਼ਨ ਪਾਣੀ ਲੈ ਕੇ ਉੱਥੇ ਜਾ ਰਹੇ ਨੇ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦੀ ਹਾਂ ਕਿ ਜਿਹੜੀਆਂ ਤੁਸੀਂ ਨਾ ਛੋਟੀ ਛੋਟੀਆਂ ਕੈਂਡਲਸ, ਮੋਮਬੱਤੀਆਂ ਉੱਥੇ ਲੈ ਕੇ ਜਾ ਰਹੇ ਹੋ, ਉਹਨਾਂ ਦਾ ਕੋਈ ਫਾਇਦਾ ਨਹੀਂ ਹਨਾ। ਤੁਸੀਂ ਨਾ ਸਰੋਂ ਦੇ ਤੇਲ ਦੇ ਜਾਂ ਸਰੋਂ ਦੇ ਤੇਲ ਦੇ ਦੀਵੇ ਬਣਾਓ ਜਾਂ ਫਿਰ ਲਾਲਟੈਨਾਂ ਵਗੈਰਾ ਨੇ ਜਿਵੇਂ, ਉਹ ਲੈ ਕੇ ਜਾਓ। ਮੈਂ ਸਾਡੇ ਇੱਥੋਂ ਵੀ ਹੈ ਨਾ ਕੱਲ ਸਾਰੇ ਭੈਣ ਭਰਾ ਰਸਦ ਇਕੱਠੀ ਕਰਕੇ ਲੈ ਕੇ ਗਏ ਨੇ, ਸਾਰੇ ਪਰਿਵਾਰਾਂ ਨੇ ਦਿੱਤੀਆਂ ਨੇ। ਤੇ ਮੇਰੀ ਵੀ ਪਹਿਲਾਂ ਸਲਾਹ ਬਣੀ ਸੀਗੀ ਕਿ ਨਾਲ ਜਾਵਾਂ, ਪਰ ਮੈਂ ਨਹੀਂ ਬਰਦਾਸ਼ਤ ਕਰ ਸਕਦੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਮੈਂ ਬਹੁਤ ਇਮੋਸ਼ਨਲ ਆਂਗੀ। ਮੈਂ ਜਦੋਂ ਉਹਨਾਂ ਨੂੰ ਦੇਖ ਲੈਂਦੀ ਹਾਂ, ਕੋਈ ਵੀ ਵੀਡੀਓ ਦੇਖਦੀ ਹਾਂ ਨਾ, ਤਾਂ ਮੇਰਾ ਮਨ ਬਹੁਤ ਬੇਚੈਨ ਹੁੰਦਾ ਹੈ ਨਾ ਵੀ ਮੈਂ ਖੁਦ ਪਰਸੋਂ ਦੀ ਬੀਪੀ ਦੀ ਦਵਾਈ ਲਈ ਜਾਂਦੀ ਹਾਂ, ਵੀ ਇੰਨੇ ਹਾਲਾਤ ਮਾੜੇ ਹੋ ਰਹੇ ਨੇ, ਨਿੱਕੇ ਨਿੱਕੇ ਬੱਚੇ, ਪਸ਼ੂ, ਉਹਨਾਂ ਦੇ ਘਰ ਜਦੋਂ ਡਿੱਗ ਰਹੇ ਨੇ ਨਾ, ਕਹਿੰਦੇ ਜਿਹਨੇ ਗਰੀਬੀ ਚੋਂ ਉੱਠ ਕੇ ਦੇਖਿਆ ਹੁੰਦਾ ਹੈ ਨਾ, ਮਾੜੇ ਹਾਲਾਤਾਂ ਦੇ ਨਾਲ ਲੜ ਕੇ ਅੱਗੇ ਪਹੁੰਚੇ ਹੁੰਦੇ ਆ ਨਾ, ਤਾਂ ਉਹਨਾਂ ਨੂੰ ਪਤਾ ਵੀ ਗਰੀਬੀ ਹੁੰਦੀ ਕੀ ਆ ਨਾ। ਹੜ੍ਹਾਂ ਦੀ ਮਾਰ, ਮੈਂ ਵੀ ਇੱਕ ਕਿਸਾਨ ਦੀ ਧੀ ਆ ਨਾ, ਜਦੋਂ ਖੇਤੀ ਤੇ ਮਾਰ ਪੈਂਦੀ ਹੈ ਨਾ, ਉਸ ਟਾਈਮ ਸੱਠ ਸੱਠ ਸੱਤਰ ਸੱਤਰ ਹਜ਼ਾਰ ਰੁਪਏ ਨੂੰ ਠੇਕੇ ਨੂੰ ਕਿੱਲੇ ਲੈਤੇ ਹੋਏ ਨੇ ਨਾ, ਵੀ ਉਹਨੂੰ ਕਿਸਾਨ ਨੂੰ ਕੀ ਮਿਲੂਗਾ? ਦੇਖੋ, ਪਤਾ ਨਹੀਂ ਪਰਮਾਤਮਾ ਦੀ ਰਜ਼ਾ ਵਿੱਚ ਕਹਿੰਦੇ ਨੇ ਵੀ ਆਪਾਂ ਉਹਦੇ ਦਖਲ ਅੰਦਾਜ਼ੀ ਨਹੀਂ ਦੇ ਸਕਦੇ ਹਨਾ। ਪਰ ਮੈਂ ਆਪਣੇ ਵੀਰ ਭੈਣਾਂ ਨੂੰ ਹਨਾ, ਸਾਰਿਆਂ ਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਕਰਨੀ ਚਾਹੁੰਦੀ ਹਾਂ ਕਿ ਜਿੰਨੇ ਵੀ ਆਪਾਂ ਸੁੱਕੇ ਦੇ ਵਿੱਚ ਬੈਠੇ ਆ, ਜਿੰਨੇ ਕਿ ਚਲੋ ਉਹ ਤਾਂ ਭੈਣ ਭਰਾ ਹਨਾ ਇੱਕ ਰੋਟੀ ਤੋਂ ਵੀ ਤਰਸ ਰਹੇ ਨੇ, ਇੱਕ ਅਰਦਾਸਾਂ ਹੀ ਕਰ ਸਕਦੇ ਨੇ ਉਹ। ਕਹਿੰਦੇ ਜਿਸ ਠਾਕਰ ਸਿਉ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰਾ। ਵਾਹਿਗੁਰੂ ਜੀ ਇਹ ਸਭ ਕੁਝ ਕਰਨ ਵਾਲੇ ਨੇ ਤੇ ਵਾਹਿਗੁਰੂ ਜੀ ਰੋਕਣ ਵਾਲੇ ਵੀ ਨੇ। ਤਾਂ ਪਲੀਜ਼ ਮੇਰੀ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹਦੇ ਜਿਹਦੇ ਕੋਲੇ ਮੇਰੀ ਇਹ ਵੀਡੀਓ ਜਾਊਗੀ ਨਾ, ਸਾਰੀਆਂ ਭੈਣਾਂ ਭਰਾ ਨਾ ਥੋੜਾ ਥੋੜਾ ਘਰ ਦੇ ਵਿੱਚੋਂ ਰਾਸ਼ਨ ਇਕੱਠਾ ਕਰਕੇ ਤੁਸੀਂ ਗੁਰੂ ਘਰ ਜਾ ਕੇ ਨਾ ਪ੍ਰਸ਼ਾਦ ਤਿਆਰ ਕਰੋ। ਪ੍ਰਸ਼ਾਦ ਜਿਹੜਾ ਤਿਆਰ ਕਰਨਾ ਉਹਨੂੰ ਪੂਰੀ ਸੁੱਚਤਾ ਦੇ ਨਾਲ ਕਰਨਾ ਹੈਗਾ। ਜਪਜੀ ਸਾਹਿਬ ਜੀ ਦਾ ਪਾਠ ਕਰਦੇ ਹੋਏ ਪੰਚਮ ਕੜਾਹ ਪ੍ਰਸਾਦ ਦੀ ਦੇਗਾਂ ਸਜਾਓ। ਬਰਾਬਰ ਦੀ ਮਾਤਰਾ ਦੇ ਵਿੱਚ ਤੁਸੀਂ ਹੈ ਨਾ ਘਿਓ, ਆਟਾ ਤੇ ਚੀਨੀ ਲੈਣੀ ਹੈ ਤੇ ਜਿਹੜਾ ਪਾਣੀ ਹੈ ਉਹ ਚਾਰ ਗੁਣਾ ਲੈਣਾ ਹੈ। ਤੇ ਵਾਹਿਗੁਰੂ ਦਾ ਸਿਮਰਨ ਕਰਦੇ ਹੋਏ, ਜਪਜੀ ਸਾਹਿਬ ਜੀ ਦੇ ਪਾਠ ਕਰਦੇ ਹੋਏ ਸਾਰਾ ਨਗਰ ਖੇੜੇ ਨਾ, ਜੇ ਤੁਹਾਡੇ ਕੋਲ ਨਾਲ ਨਹੀਂ ਜਾਂਦਾ ਕੋਈ, ਤਾਂ ਤੁਸੀਂ ਘਰ ਦੇ ਵਿੱਚ ਨਾ ਇਸ ਚੀਜ਼ ਨੂੰ ਜ਼ਰੂਰ ਕਰੋ, ਸਾਰੇ ਭੈਣ ਭਰਾ ਕਰੋ, ਕਿਉਂਕਿ ਜੇ ਜਿੱਥੇ ਵੀ ਮਾਰ ਪੈ ਰਹੀ ਹੈ, ਪਰ ਹੈ ਤਾਂ ਆਪਣੇ ਭੈਣ ਭਰਾ ਹਨਾ, ਆਪਾਂ ਵੀ ਉਹਨਾਂ ਦੇ ਵਿੱਚ ਹੀ ਆਂਗੇ। ਕਹਿੰਦੇ ਦੂਸਰੇ ਦੀ ਸੁੱਖ ਮਨਾਵਾਂਗੇ ਤਾਂ ਆਪਣੇ ਘਰ ਦੇ ਵਿੱਚ ਸੁੱਖ ਆਵੇਗੀ।
ਤੇ ਮੇਰੇ 'ਚ ਹਿੰਮਤ ਨਹੀਂ ਪਈ ਹੈਗੀ ਹਨਾ ਵੀ ਨਾਲ ਜਾਣ ਦੀ, ਕਿਉਂਕਿ ਮੈਂ ਨਹੀਂ ਦੇਖ ਸਕਦੀ ਇਦਾਂ ਦੇ ਮੰਜ਼ਰ ਨੂੰ। ਤਾਂ ਮੈਂ ਇਹੀ ਤੁਹਾਡੇ ਸਾਰੇ ਭੈਣ ਭਰਾਵਾਂ ਨਾਲ ਅਰਦਾਸ ਜੋਦਰੀ ਬੇਨਤੀ ਕਿ ਵੈਸੇ ਮੈਂ ਅੱਜ ਲਾਈਵ ਵੀ ਤੁਹਾਡੇ ਨਾਲ ਕਰਨਾ ਹੈ, ਹੋ ਸਕਿਆ ਤਾਂ ਮੈਂ ਤੁਹਾਡੇ ਨਾਲ ਆਪਾਂ ਲਾਈਵ ਵਿੱਚ ਹੋ ਕੇ ਵੀ ਅਰਦਾਸ ਕਰਾਂਗੇ। ਅੱਜ ਨਹੀਂ ਕੱਲ ਨੂੰ ਆਪਾਂ ਸਾਰੇ ਭੈਣ ਭਰਾ ਨਾਲ ਇਕੱਠੇ ਹੋ ਕੇ ਅਰਦਾਸ ਕਰਾਂਗੇ, ਤਾਂ ਕਿ ਮੁਸ਼ਕਿਲ ਸਮੇਂ ਦੇ ਵਿੱਚ ਕੋਈ ਪਤਾ ਨਹੀਂ ਹੁੰਦਾ, ਕਹਿੰਦੇ ਕਿਹਦੇ ਦਿਲ ਦੀ ਕੀਤੀ ਹੋਈ ਅਰਦਾਸ ਵਾਹਿਗੁਰੂ ਜੀ ਸੁਣ ਲੈਣ। ਬਸ ਇਹੀ ਅਰਦਾਸ ਕਰਨੀ ਹੈ ਕਿ ਵਾਹਿਗੁਰੂ ਜੀ, ਠੀਕ ਹੈ ਕਿ ਸਾਡੇ ਪਾਪ ਨੇ, ਸਾਡੇ ਔਗਣਾਂ ਕਰਕੇ ਹੀ ਅਸੀਂ ਇਸ ਮਾਰ ਤੋਂ ਹੋ ਰਹੇ ਹਾਂ, ਕਿਉਂਕਿ ਦੇਖੋ ਲਿਖਿਆ ਤਾਂ ਇਹ ਹੈਗਾ ਕਿ ਹੁਣ ਆਉਣ ਵਾਲਾ ਭਵਿੱਖ ਹੈ ਜਿਹੜਾ ਉਹ ਅੱਗ ਤੇ ਪਾਣੀ ਦੇ ਨਾਲ ਹੀ ਖਤਮ ਹੋਣਾ ਹੈ। ਪਰ ਪਤਾ ਨਹੀਂ ਆਪਣੇ ਹਨਾ ਕੀ ਕੀ ਕਰਮਾਂ ਕੀਤੇ ਹੋਏ ਨੇ ਕਿ ਆਪਾਂ ਨੂੰ ਇਹ ਸਭ ਕੁਝ ਦੇਖਣਾ ਪੈ ਰਿਹਾ। ਪਰ ਵਾਹਿਗੁਰੂ ਜੀ ਕਹਿੰਦੇ ਸੂਲੀ ਤੋਂ ਸੂਲ ਬਣਾ ਕੇ ਕੱਟਣ ਵਾਲੇ ਨੇ, ਹਜੇ ਵੀ ਬਹੁਤ ਸਮਾਂ ਵਾਹਿਗੁਰੂ ਜੀ ਸੰਭਾਲ ਸਕਦੇ ਨੇ ਅਗਰ ਆਪਾਂ ਬੇਨਤੀਆਂ ਕਰੀਏ। ਅੱਗੇ ਨਾ ਜਦੋਂ ਅਸੀਂ ਛੋਟੇ ਸੀ ਨਾ, ਸਾਡੇ ਆਲੇ ਦੁਆਲੇ ਬਹੁਤ ਮਹਾਂਪੁਰਸ਼ ਹੁੰਦੇ ਸੀਗੇ, ਕਿਉਂਕਿ ਜਪੀ ਤਪੀ ਸੀਗੇ, ਅੱਜ ਵਾਂਗੂ ਨਹੀਂ ਸੀਗਾ ਜਿਵੇਂ ਕਿ ਦਿਖਾਵਾ ਉੱਤੋਂ ਚੋਲੇ ਹਨਾ ਆਪਾਂ ਨੇ ਪਾ ਰੱਖੇ ਨੇ, ਪਰ ਅੰਦਰੋਂ ਕੁਝ ਹੋਰ ਨੇਗੇ। ਡੇਰਿਆਂ ਦੇ ਵਿੱਚ ਬਹੁਤ ਮਹਾਂਪੁਰਸ਼ ਹੁੰਦੇ ਸੀਗੇ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਸਾਡੇ ਉੱਥੇ ਇੱਕ ਸ਼ਿਵ ਜੀ ਭਗਵਾਨ ਦਾ ਮੰਦਿਰ ਸੀ, ਉੱਥੇ ਇੱਕ ਬ੍ਰਹਮ ਗਿਆਨੀ ਬਾਬਾ ਜੀ ਰਹਿੰਦੇ ਹੁੰਦੇ ਸੀ, ਬਧੌਸੀ ਕਲਾਂ ਵਾਲੇ ਬਾਬਾ ਜੀ ਸੀਗੇ, ਲਾਹੌਰਾਂ ਵਾਲੇ ਬਾਬਾ ਜੀ ਸੀਗੇ ਨਾ, ਸੰਤ ਬਾਬਾ ਆਤਰ ਸਿੰਘ ਜੀ ਹੋ ਗਏ। ਵੀ ਦੇਖੋ ਅੱਜ ਕੱਲ ਤੁਹਾਨੂੰ ਇਦਾਂ ਦੇ ਮਹਾਂਪੁਰਸ਼ ਨਹੀਂ ਮਿਲਦੇ। ਕਿਉਂ ਨਹੀਂ ਮਿਲਦੇ? ਕਿਉਂਕਿ ਇੱਕ ਤਾਂ ਕਿਸੇ ਕੋਲੇ ਵੀ ਨਾਮ ਜਪ ਬਹੁਤ ਘੱਟ ਹੈਗਾ ਅੱਜ ਕੱਲ, ਤੇ ਦੂਸਰਾ ਆਪਾਂ ਜੇ ਕੋਈ ਹੈਗਾ ਵੀ ਹੈ ਤਾਂ ਆਪਾਂ ਉਹਨਾਂ ਨੂੰ ਨਹੀਂ ਪਰਖ ਪਾ ਰਹੇ। ਚਲੋ ਆਪਾਂ ਤਾਂ ਇੱਕ ਰੱਬ ਜਾਣ ਕੇ ਤੁਹਾਡੇ ਇਲਾਕੇ ਵਿੱਚ ਕੋਈ ਵੀ ਮਹਾਂਪੁਰਸ਼ ਨੇ ਨਾ, ਤੁਸੀਂ ਉਹਨਾਂ ਨੂੰ ਜਾ ਕੇ ਅਰਦਾਸ ਕਰੋ। ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਮੈਂ ਪਾਪਾ ਹੋਰਾਂ ਤੋਂ ਸੁਣਦੀ ਹੁੰਦੀ ਸੀਗੀ ਕਿ ਜਦੋਂ ਇਦਾਂ ਦਾ ਕੋਈ ਹਨਾ ਹੁੰਦਾ ਸੀਗਾ, ਗੜੇਮਾਰੀ ਹੁੰਦੀ ਸੀ ਜਾਂ ਕੋਈ ਹੜ੍ਹ ਆ ਜਾਂਦੇ ਸੀ ਨਾ, ਤਾਂ ਇੱਕ ਲੱਕੜ ਦਾ ਸੁਹਾਗਾ ਹੁੰਦਾ ਸੀਗਾ ਨਾ। ਹੁਣ ਤਾਂ ਵੈਸੇ ਲੱਕੜ ਦਾ ਸੁਹਾਗਾ ਮਿਲਣਾ ਵੀ ਨਹੀਂ ਹੈਗਾ, ਪਰ ਮਹਾਂਪੁਰਸ਼ਾਂ ਤੇ ਅਰਦਾਸ ਕਹਿੰਦੇ ਵਾਹਿਗੁਰੂ ਜੀ ਅੱਗੇ ਕੀਤੀ ਹੈ ਨਾ, ਬਹੁਤ ਉਹ ਹੁੰਦੀ ਹੈ, ਕਹਿੰਦੇ ਉਹਨੂੰ ਖੜਾ ਕਰਾ ਦਿੰਦੇ ਹੁੰਦੇ ਸੀਗੇ ਤੇ ਉਹ ਜੱਗ ਕੀਤਾ ਜਾਂਦਾ ਹੁੰਦਾ ਸੀਗਾ, ਚੌਲਾਂ ਦਾ ਜੱਗ ਕਰਦੇ ਹੁੰਦੇ ਸੀਗੇ, ਮਿੱਠੇ ਚੌਲ ਬਣਾ ਕੇ ਤਾਂ ਸਾਰੇ ਨਗਰ ਦੇ ਵਿੱਚ ਉਹਨਾਂ ਨੂੰ ਵਰਤਾਇਆ ਜਾਂਦਾ ਸੀਗਾ, ਤਾਂ ਕਿ ਵਾਹਿਗੁਰੂ ਅੱਗੇ ਇੱਕ ਅਰਦਾਸ ਕੀਤੀ ਜਾਂਦੀ ਸੀ। ਜਿਵੇਂ ਮੈਂ ਹੁਣ ਤੁਹਾਨੂੰ ਕਹਿੰਦੀ ਵੀ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕੇ ਸਾਰੇ ਭੈਣ ਭਰਾ ਖੜੇ ਹੋ ਕੇ ਆਪਦੇ ਆਪਦੇ ਘਰਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਕਰੋ, ਤਾਂ ਕਿ ਵਾਹਿਗੁਰੂ ਜੀ ਕਿਸੇ ਦੇ ਹਿਰਦੇ ਦੇ ਵਿੱਚੋਂ ਤਾਂ ਨਿਕਲੀ ਹੋਈ ਅਰਦਾਸ ਸੁਣ ਲੈਣ, ਤਾਂ ਕਿ ਆਪਣੇ ਜਿਹੜੇ ਭੈਣ ਭਰਾ ਉੱਥੇ ਨਾ ਡੁੱਬ ਰਹੇ ਨੇ, ਹਜੇ ਤਾਂ ਆਪਣੇ ਵੀ ਉੱਪਰ ਹਨਾ ਪਾਣੀ ਦੀ ਵਾਹਿਗੁਰੂ ਜੀ ਦੇ ਅੱਗੋਂ ਮਾਰ ਜਿਹੜੀ ਆਪਣੇ ਆਪਾਂ ਆਪਣੇ ਕੀਤੇ ਹੋਏ ਆਪਾਂ ਭੋਗ ਰਹੇ ਹਾਂ ਹਨਾ, ਤਾਂ ਆਪਾਂ ਮਾਫੀ ਮੰਗੀਏ ਪਿਤਾ ਜੀ ਤੋਂ, ਵੱਧੋ ਵੱਧ ਆਪਾਂ ਹਨਾ ਦਰਖਤ ਲਗਾਈਏ, ਜਿਹੜਾ ਕਿ ਆਪਾਂ ਵਾਹਿਗੁਰੂ ਜੀ ਨਾਲ ਕੁਦਰਤ ਦੇ ਨਾਲ ਛੇੜਛਾੜ ਕਰ ਰਹੇ ਹਾਂ ਹਨਾ, ਉਹਨਾਂ ਨੂੰ ਆਪਾਂ ਹਟਾਈਏ, ਵਾਹਿਗੁਰੂ ਜੀ ਤੋਂ ਮਾਫੀਆਂ ਮੰਗੀਏ, ਤਾਂ ਕਿ ਵਾਹਿਗੁਰੂ ਜੀ ਤਰਸ ਕਰਕੇ ਇਸ ਪ੍ਰਕੋਪ ਨੂੰ ਜੋ ਆਪਣੇ ਤੇ ਆ ਰਿਹਾ ਹੈਗਾ ਇਸ ਨੂੰ ਬਚਾ ਲੈਣ, ਇਸ ਨੂੰ ਹਟਾ ਦੇਣ। ਇੱਕ ਗੱਲ ਨਾ ਹੋਰ, ਜਿਹੜੇ ਕਿ ਭੈਣ ਭਰਾਵਾਂ ਦੇ ਨਾ ਇੱਧਰ ਮਾਰ ਪੈ ਰਹੀ ਹੈ ਕਿ ਚਲੋ ਇਹ ਤਾਂ ਹੁਣ ਬਾਅਦ ਦੀਆਂ ਗੱਲਾਂ ਨੇਗੀਆਂ, ਵੀ ਤੁਸੀਂ ਨਾ ਬੋਰ ਜ਼ਰੂਰ ਕਰਕੇ ਰੱਖੋ, ਖੂਹ ਵਗੈਰਾ ਹਨਾ, ਤਾਂ ਕਿ ਉਹ ਪਾਣੀ ਹੈ ਜਿਹੜਾ ਨੀਚੇ ਜਾ ਸਕੇ। ਇਹ ਪਿੱਛੇ ਦੀਆਂ ਗੱਲਾਂ ਨੇ, ਇਹ ਬਾਅਦ ਦੇ ਵਿੱਚ ਆਪਾਂ ਕਰਾਂਗੇ। ਤਾਂ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਇਲਾਕੇ ਵਿੱਚ ਕੋਈ ਵੀ ਮਹਾਂਪੁਰਸ਼ ਨੇ ਨਾ, ਦੇਖੋ ਉਹਨਾਂ ਦੇ ਔਗਣ ਨਾ ਤੁਸੀਂ ਚਿਤਾਰੋ, ਉਹਨਾਂ ਦੇ ਸਿਰਫ ਗੁਣ ਦੇਖੋ ਤੇ ਉਹਨਾਂ ਦੇ ਇੱਕ ਰੱਬ ਜਾਣ ਕੇ ਜਾ ਕੇ ਅਰਦਾਸ ਕਰੋ। ਉਹਨਾਂ ਤੋਂ ਜੋ ਵੀ ਬਣਦਾ ਹੈਗਾ ਪਿੰਡ ਦੇ ਵਿੱਚ ਹਨਾ, ਕੋਈ ਜੱਗ ਕਰੋ, ਤਾਂ ਕਿ ਜਿਹੜਾ ਕਹਿੰਦੇ ਨੇ ਵਾਹਿਗੁਰੂ ਜੀ ਇਹਨਾਂ ਖੁਸ਼ ਹੋ ਜਾਣ ਤੇ ਵਾਹਿਗੁਰੂ ਜੀ ਆਪਾਂ ਨੂੰ ਮਾਫ ਕਰ ਦੇਣ ਜਿਹੜੇ ਕਿ ਆਪਣੇ ਕੀਤੇ ਹੋਏ ਪਾਪ ਨੇ। ਤੇ ਸਾਰੇ ਭੈਣ ਭਰਾ ਆਪਣੇ ਘਰਾਂ ਦੇ ਵਿੱਚ ਦੇਗ ਸਜਾ ਕੇ ਇੱਕ ਜਪਜੀ ਸਾਹਿਬ ਤੇ ਆਨੰਦ ਸਾਹਿਬ ਜੀ ਦਾ ਪਾਠ ਕਰਕੇ ਅਰਦਾਸ ਕਰੋ ਕਿ ਵਾਹਿਗੁਰੂ ਜੀ ਸਾਡੇ ਤੇ ਦਇਆ ਕਰੋ, ਸਾਡੇ ਤੇ ਤਰਸ ਕਰੋ, ਵਾਹਿਗੁਰੂ ਜੀ ਸਾਨੂੰ ਇਸ ਪ੍ਰਕੋਪ ਤੋਂ ਬਚਾਓ। ਤਾਂ ਤੁਹਾਡੇ ਹਿਰਦੇ ਦੀ ਅਰਦਾਸ ਵਾਹਿਗੁਰੂ ਜੀ ਜ਼ਰੂਰ ਸੁਣਨਗੇ। ਸਾਰੇ ਭੈਣ ਭਰਾ ਜਿੰਨਿਆਂ ਤੱਕ ਮੇਰੀ ਇਹ ਵੀਡੀਓ ਜਾ ਰਹੀ ਹੈਗੀ, ਜ਼ਰੂਰ ਤੁਸੀਂ ਇਸ ਚੀਜ਼ ਨੂੰ ਕਰੋ। ਤੇ ਜਿਹੜੀ ਉਹ ਸੁਹਾਗੇ ਵਾਲੀ ਗੱਲ ਮੇਰੇ ਅੱਜ ਬੈਠੀ ਤੇ ਯਾਦ ਆਈ ਹੈਗੀ, ਮੈਂ ਉਹੀ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ। ਦੇਖੋ, ਪਤਾ ਨਹੀਂ ਉਹ ਸੱਚ ਤੀ ਝੂਠ ਤੀ, ਮੈਨੂੰ ਨਹੀਂ ਪਤਾ ਇਸ ਚੀਜ਼ ਬਾਰੇ, ਪਰ ਕਹਿੰਦੇ ਹੁੰਦੇ ਨੇ, ਕਹਿੰਦੇ ਡੁੱਬਦੇ ਨੂੰ ਤਿਨਕੇ ਦਾ ਸਹਾਰਾ, ਹਨਾ। ਮਹਾਂਪੁਰਸ਼ਾਂ ਤੋਂ ਅਗਰ ਕਿਸੇ ਵੀ ਪਿੰਡ ਦੇ ਵਿੱਚ ਉਦਾਂ ਦਾ ਸੁਹਾਗਾ ਹੈਗਾ ਹਨਾ, ਤਾਂ ਇੱਕ ਕਹਿੰਦੇ ਹੁੰਦੇ ਸੀਗੇ ਵੀ ਸੰਖ ਵਜਵਾ ਦਿੰਦੇ ਹੁੰਦੇ ਸੀਗੇ ਹਨਾ, ਵੀ ਸੰਖ ਦੇ ਨਾਲ ਵੀ ਇਹ ਚੀਜ਼ ਨੂੰ ਹੁੰਦਾ ਸੀ, ਨਗਾਰੇ ਵਜਾ ਲੈਂਦੇ ਹੁੰਦੇ ਸੀਗੇ। ਵੀ ਇਹ ਚੀਜ਼ਾਂ ਨਾ ਇੱਕ ਵਾਹਿਗੁਰੂ ਜੀ ਦੇ ਦਰ ਤੇ ਹਾਜ਼ਰੀ ਲਵਾਉਣੀਆਂ, ਇੱਕ ਵਾਹਿਗੁਰੂ ਜੀ ਦੇ ਦਰ ਤੇ ਪੁਕਾਰ ਜਾਂਦੇ। ਕਹਿੰਦੇ ਜਦੋਂ ਪਪੀਹਾ ਦੇਖਿਆ ਨਾ ਤੁਸੀਂ, ਕਹਿੰਦੇ ਵੀ ਉਹ ਸਮੁੰਦਰ ਦੇ ਵਿੱਚ ਹੀ ਰਹਿੰਦਾ ਹੈ ਨਾ, ਪਰ ਉਹ ਵਾਹਿਗੁਰੂ ਜੀ ਨੂੰ ਪੁਕਾਰ ਕਰਦਾ ਵੀ ਮੈਨੂੰ ਬਰਸਾਤੀ ਬੂੰਦ ਚਾਹੀਦਾ, ਮੈਂ ਇੱਕ ਹਨਾ ਬੂੰਦ ਦੇ ਨਾਲ ਕਹਿੰਦੇ ਜਿਹੜੀ ਉਹਦੇ ਵਿੱਚ ਪੈਂਦੀ ਹੈ ਉਹ ਉਹਦੇ ਨਾਲ ਆਪਦੀ ਪਿਆਸ ਬੁਝਾਉਂਦਾ। ਇਹੀ ਆਪਾਂ ਵਾਹਿਗੁਰੂ ਜੀ ਅੱਗੇ ਅਰਦਾਸਾਂ ਬੇਨਤੀਆਂ ਕਰੀਏ। ਦੇਖੋ, ਹਉਮੈ ਹੰਕਾਰ ਸਾਰਾ ਜੋ ਵੀ ਹੈਗਾ ਉਹਨੂੰ ਛੱਡ ਕੇ ਨਾ ਬਸ ਇੱਕ ਇਹ ਅਰਦਾਸ ਕਰੀਏ ਕਿ ਹੇ ਪਿਤਾ ਪਰਮੇਸ਼ਰ ਕਿਰਪਾ ਕਰੋ, ਜਿਹੜੇ ਭੈਣ ਭਰਾ, ਜਿਹੜੇ ਬੱਚੇ, ਪਸ਼ੂ ਪੰਛੀਆਂ ਦਾ ਕਸੂਰ ਪਿਤਾ ਜੀ ਕਹਿੰਦੇ ਹੁੰਦੇ ਨੇ, ਕਹਿੰਦੇ ਕਰਦਾ ਇੱਕ ਹੁੰਦਾ ਤੇ ਭਰਦੇ ਸਾਰੇ ਨੇ, ਵਾਹਿਗੁਰੂ ਜੀ ਦਇਆ ਕਰੋ ਸਾਡੇ ਤੇ, ਤਾਂ ਵਾਹਿਗੁਰੂ ਜੀ ਜ਼ਰੂਰ ਸੁਣਨਗੇ। ਅੱਜ ਘੱਟੋ ਘੱਟ ਸਾਰੇ ਭੈਣ ਭਰਾ ਇਹ ਅਰਦਾਸ ਦੇਗ ਸਜਾ ਕੇ ਜ਼ਰੂਰ ਕਰੋ। ਜੇ ਸੁਹਾਗਾ ਵਾਲਾ ਕਰ ਸਕਦੇ ਹੋ ਤਾਂ ਉਹ ਵੀ ਕਰੋ। ਤੇ ਇੱਕ ਇੱਕ ਹਨਾ ਸੁਖਮਨੀ ਸਾਹਿਬ ਜੀ ਦਾ ਪਾਠ ਵਾਹਿਗੁਰੂ ਜੀ ਅੱਗੇ ਸਾਰੇ ਭੈਣ ਭਰਾ ਨਾ ਆਪਦੇ ਵਾਸਤੇ ਆਪਾਂ ਦੇਖੋ ਹਰ ਟਾਈਮ ਮੰਗਦੇ ਆਂਗੇ, ਤਾਂ ਇੱਕ ਇੱਕ ਪਾਠ ਸੁਖਮਨੀ ਸਾਹਿਬ ਜੀ ਦਾ ਵਾਹਿਗੁਰੂ ਜੀ ਅੱਗੇ ਜ਼ਰੂਰ ਕਰੋ। ਤੇ ਮੈਂ ਵੀ ਦੇਗ ਸਜਾ ਕੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਾਂਗੀ, ਕਿਉਂਕਿ ਮੈਂ ਉੱਥੇ ਭੈਣ ਭਰਾਵਾਂ ਕੋਲੇ ਜਾਣ ਦੀ ਹਿੰਮਤ ਨਹੀਂ ਜੁਟਾ ਪਾਉਂਦੀ, ਮੈਂ ਨਹੀਂ ਜਾ ਸਕਦੀ ਹਨਾ, ਕਿਉਂਕਿ ਮੇਰੇ 'ਚ ਐਡਾ ਹੌਸਲਾ ਨਹੀਂ ਹੈਗਾ ਹਨਾ। ਤਾਂ ਜਿਹੜੇ ਭੈਣ ਭਰਾ ਉੱਥੇ ਜਾ ਸਕਦੇ ਨੇ ਨਾ, ਤਾਂ ਤੁਸੀਂ ਨਾ ਉੱਥੇ ਮੱਛਰਦਾਨੀਆਂ ਵਗੈਰਾ ਜਿਹੜੀਆਂ ਨੇ ਚੀਜ਼ਾਂ ਲੈ ਕੇ ਨਾ ਉੱਥੇ ਤੱਕ ਲੈ ਕੇ ਜਾਓ, ਕਿਉਂਕਿ ਉਰਾਂ ਜਿਹੜੇ ਇੱਥੇ ਸੁੱਕਾ ਸੁੱਕਾ ਨਾ ਉੱਥੇ ਬਹੁਤ ਜਾ ਕੇ ਮੁੜੀ ਜਾ ਰਹੇ ਨੇ। ਤੇ ਇੱਕ ਪ੍ਰਸਾਦਾ ਜਿਹੜਾ ਲੈ ਕੇ ਜਾ ਰਹੇ ਨਾ, ਉਹਨੂੰ ਨਾ ਫੋਇਲ ਪੇਪਰਾਂ ਦੇ ਵਿੱਚ ਕਵਰ ਕਰਕੇ ਜਾਓ, ਲਿਫਾਫਿਆਂ ਦੇ ਵਿੱਚ ਨਾ ਬੰਨ੍ਹ ਕੇ ਲੈ ਕੇ ਜਾਓ, ਤਾਂ ਕਿ ਨਾ ਉੱਥੇ ਉਹ ਇੱਕ ਦੋ ਦਿਨ ਉਹਨੂੰ ਚੀਜ਼ ਨੂੰ ਖਾ ਵੀ ਸਕਣ, ਸੰਭਾਲ ਵੀ ਸਕਣ ਹਨਾ। ਤੇ ਬਾਅਦ ਦੇ ਵਿੱਚ ਆਪਾਂ ਨੂੰ ਸਮਾਂ ਮਿਲਿਆ ਤਾਂ ਆਪਾਂ ਭੈਣ ਭਰਾਵਾਂ ਕੋਲੇ ਜ਼ਰੂਰ ਜਾ ਕੇ ਉਹਨਾਂ ਦੀ ਜਿੰਨੀ ਕੁ ਆਪਾਂ ਤੋਂ ਸੇਵਾ ਹੋ ਗਈ ਹੈ ਨਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਸਾਰੇ ਪਿੰਡਾਂ ਦੇ ਵਿੱਚੋਂ ਇਕੱਠਾ ਕਰ ਰਹੇ ਨੇ ਸਮਾਨ ਤੇ ਉੱਥੇ ਲੈ ਕੇ ਜਾ ਰਹੇ ਨੇ। ਜਿਹੜੇ ਜਿਹੜੇ ਭੈਣ ਭਰਾ ਜਾ ਸਕਦੇ ਨੇ ਤਾਂ ਜ਼ਰੂਰ ਜਾਓ, ਇਹ ਨਾ ਸੋਚੋ ਕਿਉਂਕਿ ਆਪਦੇ ਘਰ ਦੇ ਕੰਮਕਾਜ ਆਪਾਂ ਬਹੁਤ ਕਰਦੇ ਰਹਿੰਦੇ ਹਾਂ, ਪਰ ਉੱਥੇ ਜਾ ਕੇ ਜ਼ਰੂਰ ਉਹਨਾਂ ਭੈਣ ਭਰਾਵਾਂ ਦੀ ਬਾਂਹ ਫੜੋ। ਤੇ ਹੋ ਸਕਿਆ ਇਸ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਸ਼ੇਅਰ ਕਰਨਾ, ਤਾਂ ਕਿ ਜਿਹੜੇ ਭੈਣ ਭਰਾ ਇਸ ਚੀਜ਼ ਨੂੰ ਸੁਣਨ, ਚਾਹੇ ਤੁਹਾਡੇ ਮਨ ਦੇ ਵਿੱਚ ਸੰਕਿਆ ਹੀ ਹੈ, ਚਾਹੇ ਤੁਸੀਂ ਮੈਨੂੰ ਮਾੜੀ ਕਹੋ, ਕੁਝ ਵੀ ਕਹੀ ਜਾਓ ਨਾ, ਪਰ ਇੱਕ ਵਾਰ ਨਾ ਸਾਰੇ ਭੈਣ ਭਰਾ ਨਾ, ਅਗਰ ਤੁਸੀਂ ਦੇਸੀ ਘਿਓ ਦਾ ਪ੍ਰਸ਼ਾਦ ਨਹੀਂ ਸਜਾ ਸਕਦੇ ਤਾਂ ਤੁਸੀਂ ਖਿੱਲਾਂ ਦਾ ਪ੍ਰਸ਼ਾਦ ਜਾਂ ਪਤਾਸਿਆਂ ਦਾ ਥੋੜਾ ਜਿਹਾ ਲਿਆ ਕੇ ਨਾ ਤੁਸੀਂ ਖੜ ਕੇ ਵਾਹਿਗੁਰੂ ਜੀ ਅੱਗੇ ਅਰਦਾਸ ਜ਼ਰੂਰ ਕਰੋ। ਕੋਈ ਪਤਾ ਨਹੀਂ ਕਿਹਦੇ ਹਿਰਦੇ ਦੇ ਵਿੱਚੋਂ ਨਿਕਲੀ ਹੋਈ ਅਰਦਾਸ ਵਾਹਿਗੁਰੂ ਜੀ ਸੁਣ ਲੈਣ ਤੇ ਆਪਣੇ ਭੈਣ ਭਰਾਵਾਂ ਦਾ ਤੇ ਆਪਣੇ ਸਾਰਿਆਂ ਦਾ ਹਨਾ ਇਸ ਚੀਜ਼ ਤੋਂ ਬਚਾਅ ਹੋ ਜਾਵੇ। ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇੰਨਾ ਨੁਕਸਾਨ ਹੋ ਜਾਣਾ ਕਿ ਕਿਸਾਨ ਖੁਦਕੁਸ਼ੀਆਂ ਕਰਨ ਲਈ ਮਜਬੂਰ ਹੋ ਜਾਣਗੇ ਨਾ। ਕਿਸਾਨ ਖੁਦਕੁਸ਼ੀ, ਇਕੱਲਾ ਕਿਸਾਨ ਨਹੀਂ ਮਰੂਗਾ, ਵਪਾਰੀ ਵੀ ਹੈ ਨਾ ਉਹਨਾਂ ਦੇ ਨਾਲ ਹੀ ਮਰਨਗੇ। ਤਾਂ ਦੇਖੋ ਉਹਨਾਂ ਦੇ ਬੱਚਿਆਂ ਦਾ ਭਵਿੱਖ, ਫਿਊਚਰ ਸਾਰਾ ਰੁਲ ਜੂਗਾ। ਤਾਂ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਭੈਣ ਭਰਾਵਾਂ ਨੂੰ, ਇਸ ਤੋਂ ਬਾਅਦ ਮੈਂ ਤੁਹਾਨੂੰ ਕੁਝ ਨਹੀਂ ਕਹਿ ਸਕਦੀ। ਬਸ ਤੁਸੀਂ ਸਾਰੇ ਭੈਣ ਭਰਾ ਵਾਹਿਗੁਰੂ ਜੀ ਅੱਗੇ ਅਰਦਾਸ ਕਰੋ ਤਾਂ ਕਿ ਵਾਹਿਗੁਰੂ ਜੀ ਆਪਣੀ ਸੁਣ ਲੈਣ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਹੋ ਸਕਿਆ ਤਾਂ ਵਾਹਿਗੁਰੂ ਜੀ ਮਿਹਰ ਕਰਨ।